ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੁਮਾਣਾ। ਕਾਂਗਰਸ ਪਾਰਟੀ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਲੋਕਾਂ ਦੇ ਹਿੱਤ ਲਈ ਸ਼ੁਰੂ ਕੀਤੇ ਗਏ ਪ੍ਰਦਰਸ਼ਨਾਂ ਦੇ ਤਹਿਤ ਅੱਜ ਲੁਧਿਆਣਾ ਵਿੱਚ ਨਗਰ ਨਿਗਮ ਲੁਧਿਆਣਾ ਦੇ ਜੋਨ ਏ ਵਾਲੇ ਦਫ਼ਤਰ ਨੂੰ ਤਾਲੇ ਲਗਾ ਕੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਪ੍ਰਦਰਸ਼ਨ ਵਿੱਚ ਸਰਦਾਰ ਰਵਨੀਤ ਸਿੰਘ ਬਿੱਟੂ, ਮੈਂਬਰ ਪਾਰਲੀਮੈਂਟ, ਭਾਰਤ ਭੂਸ਼ਣ ਆਸ਼ੂ, ਸਾਬਕਾ ਮੰਤਰੀ ਰਕੇਸ਼ ਪਾਂਡੇ, ਸਾਬਕਾ ਮੰਤਰੀ ਸੰਜੇ ਤਲਵਾੜ, ਸਾਬਕਾ ਵਿਧਾਇਕ ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਸ਼ਹਿਰੀ ਲੁਧਿਆਣਾ ਸੁਰਿੰਦਰ ਡਾਵਰ, ਸਾਬਕਾ ਵਿਧਾਇਕ ਕੁਲਦੀਪ ਸਿੰਘ ਵੈਦ, ਸਾਬਕਾ ਵਿਧਾਇਕ ਈਸ਼ਵਰਜੋਤ ਸਿੰਘ ਚੀਮਾ, ਹਲਕਾ ਇੰਚਾਰਜ ਗੌਰੀ ਸ਼ੰਕਰ ਸ਼ਰਮਾ, ਇੰਚਾਰਜ AICC ਸ਼ਾਮ ਸੁੰਦਰ ਮਲਹੋਤਰਾ, ਕਾਰਜਕਾਰੀ ਪ੍ਰਧਾਨ ਜ਼ਿਲ੍ਹਾ ਕਾਂਗਰਸ ਬਲਕਾਰ ਸਿੰਘ, ਸਾਬਕਾ ਮੇਅਰ ਜੋਗੇਸ਼ ਹਾਂਡਾ, ਮਨੀਸ਼ਾ ਕਪੂਰ, ਹੈਪੀ ਲਾਲੀ, ਲੀਨਾ ਟਪਾਰੀਆ, ਮਮਤਾ ਆਸ਼ੂ, ਕੋਮਲ ਖੰਨਾ, ਵਿਪਨ ਅਰੋੜਾ, ਸਰਬਜੀਤ ਸਿੰਘ ਸਰਹਾਲੀ, ਇੰਦਰਜੀਤ ਇੰਦੀ, ਪੰਕਜ ਮੀਨੂ ਮਲਹੋਤਰਾ, ਨਰੇਸ਼ ਸ਼ਰਮਾ, ਸਾਹਿਲ ਕਪੂਰ, ਪੱਪਲ ਸ਼ਰਮਾ, ਰੋਹਿਤ ਚੋਪੜਾ, ਅਸ਼ੋਕ ਕੁਮਾਰ ਪੋਪਲੀ, ਮੋਨੂ ਖਿੰਡਾ, ਸੰਜੀਵ ਸ਼ਰਮਾ, ਸੁਖਦੇਵ ਬਾਵਾ, ਚੇਤਨ ਜੁਨੇਜਾ, ਗੋਪਾਲ ਚੌਹਾਨ, ਮਿੰਟੂ, ਜਗਦੀਸ਼ ਲਾਲ, ਭਾਰਤ ਭੂਸ਼ਣ, ਹੈਪੀ ਰੰਧਾਵਾ, ਗੁਰਿੰਦਰ ਰੰਧਾਵਾ, ਨਰੇਸ਼ ਉੱਪਲ, ਸਰਬਜੀਤ ਸਿੰਘ ਸਰਬ, ਸੁਰਿੰਦਰ ਕੌਰ, ਸਤੀਸ਼ ਮਲਹੋਤਰਾ, ਕੁਲਦੀਪ ਜੰਡਾ, ਲਵਲੀ ਮਨੋਚਾ, ਗੌਰਵ ਭੱਟੀ, ਤਨੀਸ਼ ਆਹੂਜਾ, ਸਨੀ ਭੱਲਾ, ਰਾਜਾ ਕਾਇਲ, ਨਿਰਮਲ ਕੈੜਾ, ਹਰਕਰਨ ਸਿੰਘ ਵੈਦ, ਸੋਨੂ ਡੀਕੋ, ਜ਼ਿਲ੍ਹਾ ਦੁੱਗਰੀ ਬਲਜਿੰਦਰ ਬੰਟੀ, ਦਿਲਰਾਜ ਸਿੰਘ, ਨਰਿੰਦਰ ਸ਼ਰਮਾ, ਦਾਰਾ ਬੱਬਰ, ਹਰੀ ਸਿੰਘ ਬਰਾੜ, ਸੰਦੀਪ ਸਿੱਪਾ, ਅਰੁਣ ਚੰਡਾਲੀਆ, ਰਾਜੀਵ ਮਲਹੋਤਰਾ, ਨਿਤਿਨ ਥਾਪਰ, ਪੰਕਜ ਸ਼ਰਮਾ, ਪਵਨ ਮਹਿਤਾ, ਮੇਵਾ ਸਿੰਘ ਚੌਹਾਨ, ਸੁਨੀਲ ਕਪੂਰ, ਮਹਾਰਾਜ ਰਾਜੀ, ਜੈ ਪ੍ਰਕਾਸ਼, ਜਸਵਿੰਦਰ ਠੁਕਰਾਲ, ਮਨਰਾਜ ਠੁਕਰਾਲ, ਲੱਕੀ ਕਪੂਰ, ਵਿੱਕੀ ਡਾਵਰ, ਨਿੱਕੀ ਰਿਆਇਤ, ਰਿਪੂ ਗਿੱਲ, ਰਿੰਕੂ ਮਲਹੋਤਰਾ, ਮੰਗਾ ਸ਼ਰਮਾ, ਰਿੰਕੂ ਦੱਤ, ਭਾਨੂ ਕਪੂਰ, ਬੰਨੂ ਬਹਿਲ, ਗੁਰਪ੍ਰੀਤ ਸਿੰਘ ਗੋਪੀ, ਅਮਰਜੀਤ ਜੀਤਾ, ਕ੍ਰਿਸ਼ਨ ਖਰਬੰਦਾ, ਸਾਬੀ ਤੋੜ, ਟੀਟੂ ਨਾਗਪਾਲ, ਰੰਗਾ ਮਦਾਨ, ਹੰਸਰਾਜ ਰਾਜਕੁਮਾਰ, ਰਾਜੂ, ਰਮੇਸ਼ ਕੌਸ਼ਲ, ਦੀਪਕ ਹੰਸ, ਵੀਕੇ ਅਰੋੜਾ, ਦਮਨ ਕੁਮਾਰ, ਅਸ਼ੋਕ ਸਿੱਕਾ, ਕਮਲਜੀਤ ਸਿੰਘ ਬੌਬੀ, ਕਪਿਲ ਮਹਿਤਾ, ਸੋਨੂ ਸ਼ਰਮਾ, ਪਿਊਸ਼ ਮਿੱਤਲ, ਸੁਖਦੇਵ ਸੋਖੀ, ਚਰਨਜੋਤ ਕਿੱਟੂ, ਜਗਮੀਤ ਸਿੰਘ ਨੋਨੀ, ਪ੍ਰਦੀਪ ਕੁਮਾਰ, ਰੋਬਿਨ ਮਹਿਰਾ, ਰਾਮਜੀ ਦਾਸ, ਅਮਰਿੰਦਰ ਕੋਹਲੀ, ਸੋਨੀ ਬਖਸ਼ੀ, ਲਵੀ ਭਾਟੀਆ, ਗੁਰਦੀਪ ਸਿੰਘ, ਮੰਕੁਸ਼ ਕਪੂਰ, ਸੁਰੇਸ਼ ਭਗਤ, ਅਰਜੁਨ ਸ਼ਰਮਾ, ਰਮਨ ਮਸੀਹ, ਰਾਹੁਲ ਡੁਲਗਚ, ਸੰਦੀਪ ਮਰਵਾਹਾ, ਰਾਜੀਵ ਝਮਟ, ਰਿੱਕੀ ਮਲਹੋਤਰਾ, ਮੋਹਨ ਲਾਲ, ਇਨਾਮ ਮਲਿਕ, ਅਹਿਮਦ ਅਲੀ ਗੁੱਡੂ, ਰਿੰਕੂ ਕਪੂਰ, ਟੋਨੀ ਬੱਦਨ, ਹਨੀ ਸ਼ਰਮਾ, ਸ਼ਾਮ ਮਲਹੋਤਰਾ, ਹੈਪੀ ਸਿੰਘ, ਕਮਲ ਗੋਇਲ, ਚੰਚਲ ਸਿੰਘ, ਕੈਲਾਸ਼ ਕਪੂਰ, ਐਡਵੋਕੇਟ ਰਾਹੁਲ ਪੋਹਾਲ, ਅੰਕਿਤ ਮਲਹੋਤਰਾ, ਗੁਰਪ੍ਰੀਤ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਾਂਗਰਸ ਪਾਰਟੀ ਦੇ ਅਹੁਦੇਦਾਰ ਅਤੇ ਵਰਕਰ ਹਾਜ਼ਰ ਸਨ।